ਕੁਦਰਤ ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਿਰਜੀ ਹੈ, ਉਹਦੀ ਮਹਿਮਾ ਦੇ ਵਿੱਚ ਨਵੀਂ ਲਿਖੀ ਹੋਈ ਕਵਿਤਾ ਆਪ ਜੀ ਦੇ ਸਮਕਸ਼ ਇਉਂ ਬੇਨਤੀ ਹੈ।
ਤੇਰੀ ਕਾਦਰਾ ਕਿਰਤ ਬੇਮਸਾਲ ਹੈ, ਕੌਣ ਅੰਤ ਪਾਰਾਵਾਰ ਤੇਰਾ ਪਾਏ। ਆਪੇ ਢਾਉਣ ਵਾਲਾ ਆਪੇ ਹੀ ਤੂੰ ਸਾਜਦਾ, ਤੇਰੇ ਜੰਤੇ ਅਸੀਂ ਵੱਜਦੇ ਵਜਾਏ।
ਮੋਹਿ ਮਨਾਂ ਨੂੰ ਜੋ ਮੋਹਨ ਪਿਆਰਿਆ, ਕਿੱਥੇ ਬੈਠ ਕੇ ਤੂੰ ਰਚਨਾ ਰਚਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਤੇਰੀ ਕਾਦਰਾ ਕਿਰਤ ਬੇਮਸਾਲ ਹੈ, ਕੌਣ ਅੰਤ ਪਾਰਾਵਾਰ ਤੇਰਾ ਪਾਏ। ਆਪੇ ਢਾਉਣ ਵਾਲਾ ਆਪੇ ਹੀ ਤੂੰ ਸਾਜਦਾ, ਤੇਰੇ ਜੰਤੇ ਅਸੀਂ ਵੱਜਦੇ ਵਜਾਏ।
ਮੋਹਿ ਮਨਾਂ ਨੂੰ ਜੋ ਮੋਹਨ ਪਿਆਰਿਆ, ਕਿੱਥੇ ਬੈਠ ਕੇ ਤੂੰ ਰਚਨਾ ਰਚਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਇੱਕੋ ਸੂਰਜ ਤੇ ਰੁੱਤਾਂ ਨੇ ਅਨੇਕ ਜੀ, ਕਿਤੇ ਦਿਨ ਦਿਸੇ ਹੋਵੇ ਕਿਤੇ ਰਾਤ। ਬਾਣੀ ਆਖੇ ਕਿਤੇ ਚੰਦ ਕਿਤੇ ਸੂਰਜ, ਸਮਝ ਆਵੇ ਨਾ ਅਚਰਜ ਤੇਰੀ ਬਾਤ।
ਤੇਰੀ ਮਿਹਰ ਬਿਨਾ ਬੁੱਝੀ ਸਾਥੋਂ ਜਾਣੀ ਨਾ, ਜਿਹੜੀ ਗੁੱਝੀ ਤੂੰ ਬੁਝਾਰਤ ਹੈ ਪਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਕਿਤੇ ਟਹਿਕ ਰਹੀ ਖੇਤੀ ਸੋਹਣੇ ਬਾਗ ਨੇ, ਕਿਤੇ ਕੋਹਾਂ ਤਸਕ ਦਿਸਦੀ ਉਜਾੜ। ਘਣੇ ਜੰਗਲ ਤੇ ਕਿਤੇ ਖਾਈਆਂ ਡੂੰਘੀਆਂ, ਕਿਤੇ ਉੱਚੇ ਉੱਚੇ ਦਿਸਦੇ ਪਹਾੜ।
ਕਿਤੇ ਮਾਰੂਥਲ ਕਿਤੇ ਖਿੜੇ ਫੁੱਲ ਨੇ, ਜਿੰਨਾ ਮਹਿਕ ਤੇਰੇ ਪਿਆਰ ਦੀ ਫੈਲਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਕਿਤੇ ਦੌੜਦੇ ਮਿਰਗ ਮਾਰ ਚੁੰਗੀਆਂ, ਕਿਤੇ ਰੀਂਗ ਰੀਂਗ ਤੁਰਦੇ ਨੇ ਨਾਗ। ਕਿਤੇ ਕਾਵਾਂ ਰੌਲੀ ਕਿਤੇ ਕੋਇਲ ਬੋਲਦੀ, ਪੰਛੀ ਮਿੱਠੇ ਮਿੱਠੇ ਗਾਉਂਦੇ ਕਿਤੇ ਰਾਗ।